ਉਰੇ ਤਾਂ ਭੋਲੇ ਯਾਰ ਸਿਰਾ ਹੋ ਜਾਣਾ ਤੇਰਾ ਸਕੂਟਰ, ਦੇਖੀ ਤੂੰ, ਪੁੱਛਿਆ ਕਰਨਗੇ ਲੋਕ ਤੈਨੂੰ ਵੀ ਆਰਕੀਟੈਕਟ ਕੌਣ ਤੀ ਸਕੂਟਰ ਦਾ।
ਆਓ ਜੀ, ਇੱਕ ਲਾਲ ਕਰਾ ਦਿੰਦੇ, ਇੱਕ ਪੀਲਾ ਕਰਾ ਦਿੰਦੇ ਆ।
ਉਹ ਨਹੀਂ, ਇੱਕ ਪੀਲਾ ਕਰਾਣੇ।
ਜਾਂ ਚੱਕੇ ਪੀਲੇ ਕਰਾ ਲਓ।
ਪਹਿਲਾਂ ਕਦੇ ਖੁੱਲਿਆ ਨਹੀਂ, ਐਤਕੀ ਨੇ ਖੋਲ ਦੇਣਾ।
ਹਾਂ, ਖੁੱਲ ਪਹਿਲਾਂ ਕਦੇ ਨਹੀਂ ਖੁੱਲਿਆ ਹੈ, ਉਹ ਵੀ ਨਟ ਖੋਲਤਾ ਹੈ।
ਇਹਨੇ ਖੋਲ, ਉਹ ਵੀ ਖੋਲਤਾ।
ਮਕੈ
ਆ ਖੁੱਲ ਗਿਆ ਸਮਝ ਵੀਰ। ਪਹਿਲਾਂ ਚਿੰਦ ਖੋਲ ਓਏ, ਪਹਿਲਾਂ ਚਿੰਦ ਖੋਲੀ ਦਿੰਦੇ ਪੂਸੇ,
ਬਾਅਦ ਚ ਜੋੜ ਵੀ ਦਵਾਂਗੇ ਵੀਰ। ਹੈਲੋ ਵਿੱਚ, ਹੈਲੋ ਵੀਰ, ਵਿੱਚ ਜੋੜ ਦੂੰਗੇ ਬਾਅਦ ਚੋਂ।
ਬਾਅਦ ਚ ਜੋੜ ਗਾਰੰਟੀ ਫਿਰ ਸਾਡੀ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਅਰਦਾਸ ਕਰਦਾ ਸਾਰੇ ਠੀਕ ਹੋਵੋਗੇ। ਤੇ ਬਹੁਤ ਦਿਨਾਂ ਬਾਅਦ ਇੱਕ ਜਿਹੜਾ ਵਲੌਗ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ। ਅੱਜ ਦੇ ਵਲੌਗ 'ਚ ਆਪਾਂ ਜਿਹੜੇ ਸਕੂਟਰ ਨੇ ਦੋ ਆਪਾਂ ਮੋਡੀਫਾਈ ਕਰਨ ਲੱਗੇ ਹਾਂ। ਬਾਈ ਆਏ ਆ ਜਸਪ੍ਰੀਤ ਕੋਲ ਅੱਜ ਮੋਡੀਫਾਈ ਸਕੂਟਰ ਕਰਾਉਣ, ਤੇ ਵੀਰ ਨੇ ਸਮਾਨ ਲਿਖਤਾ। ਹੁਣ ਪਹਿਲਾਂ ਜਾ ਕੇ ਆਪਾਂ ਸਮਾਨ ਲੈ ਆਈਏ, ਸਕੂਟਰਾਂ ਦਾ ਰੰਗ ਰੁੰਗ, ਹੋਰ ਜਿਹੜਾ ਲੱਲਾ ਭੁੱਬਾ ਮਾੜਾ ਮੋਟਾ ਸਮਾਨ ਹੈ ਉਹ ਲਿਖਤਾ। ਹੁਣ ਜਾ ਕੇ ਪਹਿਲਾਂ ਦੁਕਾਨ ਤੇ ਜੀਟੀ ਰੋਡ ਜਾਣਾ ਆਪਾਂ, ਇੱਥੋਂ ਆਪਣੇ 2 ਕਿਲੋਮੀਟਰ ਦੂਰ ਹੈ। ਜਾ ਕੇ ਸਮਾਨ ਲੈ ਆਈਏ ਤੇ ਫਿਰ ਆ ਕੇ ਖੋਲ੍ਹਦੇ ਹਾਂ ਸਾਰੇ ਪੁਰਜੇ ਪਰਜੇ ਸਕੂਟਰਾਂ ਦੇ ਤੇ ਮੋਡੀਫਾਈ ਆਪਾਂ ਸਿਰਾ ਕਰ ਦੇਣਾ ਸਕੂਟਰ। ਇੱਕ ਹੈਗਾ ਜਿਹੜਾ ਚੇਤਕ ਹੈ, ਉਹ ਹੈਗਾ 2004 ਮਾਡਲ, ਤੇ ਜਿਹੜਾ ਆਪਣੇ ਵਾਲਾ ਵੈਸਪਾ ਹੈ ਉਹ 6-7 ਮਾਡਲ ਹੋਊਗਾ। ਤੇ ਕਾਫੀ ਚਿਰ ਤੋਂ ਆਪਾਂ ਮੋਡੀਫਿਕੇਸ਼ਨ ਕਰਨ ਦੀ ਜਿਹੜੀ ਸੋਚ ਰਹੇ ਸੀਗੇ, ਅੱਜ ਟਾਈਮ ਆ ਹੀ ਗਿਆ। ਤੇ ਹੁਣ ਚੱਲਦੇ ਹਾਂ, ਪਹਿਲਾਂ ਸਮਾਨ ਲੈ ਆਈਏ ਜਾ ਕੇ ਮੰਡੀ ਤੋਂ, ਤੇ ਆ ਕੇ ਫਿਰ ਆਪਾਂ ਪੁਰਜੇ ਪਰਜੇ ਖੋਲ੍ਹਦੇ ਹਾਂ। ਲੋ ਜੀ, ਆਪਾਂ ਉੱਥੋਂ ਚੱਲ ਕੇ ਆ ਗਏ ਸੀਗੇ ਪੇਂਟ ਲੈਣ, ਤੇ ਪੇਂਟ ਬਣ ਰਿਹਾ ਇੱਥੇ ਆਪਣਾ, ਮਿਕਸਿੰਗ ਹੋ ਰਹੀ ਹੈ ਕਹਿੰਦੇ ਪੇਂਟ ਦੀ ਇੱਕੋਦਮ।
ਮਿਕਸ ਹੋ ਰਿਹਾ, ਮਿਕਸ ਕਰ ਰਹੇ ਨੇ।
ਤੇ ਬਾਕੀ ਪੇਂਟ ਕਿਹੜਾ ਚੁਣਿਆ ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ।
ਮੈਂ ਕਹਾ ਮਿਕਸ ਹੋ ਰਿਹਾ,
ਤੇ ਇੱਕ ਆਹ ਸਕੂਟਰ ਕਰਨਾ ਆਪਾਂ ਪੇਂਟ ਤੇ ਤਿਆਰ ਕਰਨਾ ਇੱਕ ਆਪਣੇ ਵਾਲਾ, ਉਹ ਸਾਹਮਣੇ ਖੜਾ।
ਇਹ ਪਤਾ ਕੰਮ ਚੱਲ ਰਿਹਾ
ਇੱਕ ਚੇਤਕ, ਇੱਕ ਵੈਸਪਾ। ਕਿਹੜਾ ਕਲਰ ਕਿਹੜਾ ਕਰਾਇਆ ਪਹਿਲਾਂ ਇਹ ਦੱਸੋ ਜੀ।
ਜਿਹੜਾ ਤਾਂ ਵੈਸਪਾ ਹੈ, ਉਹਨੂੰ ਕਰਾਇਆ ਸਿਲਵਰ ਗ੍ਰੇ ਨਾਰਮਲ ਓਰੀਜਨਲ, ਇਹਦਾ ਕੱਲਾ ਗ੍ਰੇ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਇਹਦਾ ਕੱਲਾ ਕਰਿਆ ਵਧੀਆ ਲੱਗੂਗਾ।
ਓਰੀਜਨਲ ਜੋ ਕੰਪਨੀ ਚੋਂ ਆਉਂਦਾ ਹੋ ਜੇ ਕਰਾਇਆ ਆਪਾਂ, ਨਵਾਂ ਆਪਣੇ ਵੱਲੋਂ ਕੁਝ ਨਹੀਂ ਐਡ ਕਰਿਆ।
ਹਾਂ ਚੱਲ ਠੀਕ ਆ, ਉਹਦੇ ਪੇਂਟ ਮਿਕਸ ਹੋ ਗਿਆ। ਬਾਕੀ ਜਾ ਕੇ ਕਰਕੇ ਦਿਖਾਵਾਂਗੇ ਤੁਹਾਨੂੰ ਕਿਹੋ ਜਿਹਾ ਪੇਂਟ ਹੋਇਆ। ਤੇ ਬਾਕੀ ਲਾਈਵ ਵੀਲੀ ਕਿਹੜਾ ਕਰਾਇਆ?
Grey, dark grey.
Dark grey ਹੈ ਨਾ। ਤੇ ਬਾਕੀ ਮੋਡੀਫਿਕੇਸ਼ਨ ਜਿਹੜੀ ਕਰਾਵਾਂਗੇ, ਇਹਦਾ ਲਾਈਟ ਇਹਨੇ ਐਂ ਰੱਖਣੀ ਹੈ ਜਿਹੜੀ ਮੈਨ ਲਾਈਟ ਹੈ।
ਮਰੂਤੀ ਦਾ ਦੱਸ, ਮਰੂਤੀ ਆਪਾਂ ਇੱਕ ਮਰੂਤੀ ਵੀ ਕਰਾ ਰਹੇ ਹਾਂ,
ਇਹ ਮਰੂਤੀ ਵੀ ਕਰਾ ਰਹੇ ਹੁਣ, ਕਹਿੰਦੇ ਮੋਡੀਫਿਕੇਸ਼ਨ ਵਾਲੀ ਵਲੌਗ ਆਉਣੇ ਆ ਸਾਰੇ। ਇਸ ਤੋਂ ਬਾਅਦ ਆਪਾਂ ਦੋ ਸਕੂਟਰਾਂ ਤੋਂ ਬਾਅਦ ਕਰਾਉਣੀ ਆਪਾਂ ਮਰੂਤੀ। ਮਰੂਤੀ ਦਾ ਅੱਜ ਜਾ ਕੇ ਮੈਂ ਆਪਾਂ ਪਤਾ ਕਰਦੇ ਹਾਂ ਜਿੱਦਣ ਡਨ ਹੋ ਗਿਆ।
ਲੈ ਲੈਣੀ ਅੱਜੇ, ਅੱਜੇ ਲੈ ਲੂੰਗਾ ਲੈ।
ਬਸ ਠੀਕ ਹੈ, ਡਨ ਹੋ ਗਿਆ। ਤੇ ਹੁਣ ਇਹਨੂੰ ਹੋਇਆ ਵਾ ਇਹ ਗੋਲਡਨ ਜਿਹੜਾ ਚਮਕ ਵਾਲਾ ਉਹ ਹੋਇਆ ਵਾ, ਹੁਣ ਆਪਾਂ ਸਿਲਵਰ ਕਰਾ ਰਹੇ ਹਾਂ। ਤੇ ਬਾਕੀ ਹੋਪ ਤਾਂ ਇਹੀ ਹੈ ਕਿ ਸਿਰੇ ਆਊਗਾ।
ਦੇਖੋ ਹੁਣ ਤੁਹਾਡੇ ਸਾਹਮਣੇ ਅੰਕਲ ਕਲਰਸ ਨੂੰ ਮਿਕਸ ਕਰ ਰਹੇ ਨੇ ਹਨਾ, ਜੋ ਵੀ ਆਪਾਂ ਸਿਲੈਕਸ਼ਨ ਕਰੀ ਹੈ। ਇਸ ਟਾਈਮ ਸਰਹੰਦ ਆਏ ਹੋਏ ਆ ਆਪਾਂ ਤੇ ਪੂਰਾ ਸਿਰਾ ਕੰਮ ਹੋਇਆ ਵਾ ਬਾਬੇ ਉਹ, ਮਤਲਬ ਕਿ ਬਹੁਤ ਵਧੀਆ। ਦੇਖੋ ਆਪਾਂ ਮਾਈਕ ਵੀ ਲਿਆ ਨਵਾਂ ਸਪੈਸ਼ਲ ਬਲੌਗ ਬਣਾਉਣ ਦੇ ਲਈ।
ਰੰਗ ਦੇ ਕਿੰਨਾ ਸੋਹਣਾ ਆਇਆ ਨਿਕਲ ਕੇ।
ਉਰੇ ਤਾਂ ਭੋਲੇ ਯਾਰ ਸਿਰਾ ਹੋ ਜਾਣਾ ਤੇਰਾ ਸਕੂਟਰ, ਦੇਖੀ ਤੂੰ, ਪੁੱਛਿਆ ਕਰਨਗੇ ਲੋਕ ਤੈਨੂੰ ਵੀ ਆਰਕੀਟੈਕਟ ਕੌਣ ਤੀ ਸਕੂਟਰ ਦਾ।
ਅਗਲਾ ਜੇ ਬਰੱਸ਼ ਕਹਿੰਦੇ, ਅਗਲਾ ਦੰਦਾਂ ਨਾਲ ਸਮਝਦਾ।
ਹਾਂ ਬੁਰਛ
ਆਪਣੀਆਂ ਜਵਲੀਆਂ ਛੱਡਣ ਲੱਗੇ ਹੋਏ ਆ, 5-10 ਮਿੰਟ ਹੋ ਗਏ ਇਹਨਾਂ ਨੂੰ।
ਭੋਲਾ ਬੁਰਛ ਮੇਰੇ ਵੀਰ,
ਅੰਕਲ ਨੂੰ ਤੰਗ ਕਰਨ ਲੱਗੇ ਹੋਏ ਆ, ਰੰਗ ਬਣਾ ਲੈਣ ਦੋ ਕਿਤੇ ਰੰਗ ਦੇ ਵਿੱਚ ਨਾ ਗੜਬੜੀ ਹੋਵੇ।
ਰੰਗ ਦੇ ਵਿੱਚ ਗੜਬੜੀ ਨਾ ਹੋਵੇ।
ਲੈ ਵੀ ਹੋ ਗਿਆ ਤਿਆਰ। ਸਿਰੇ ਲੱਗ ਰਿਹਾ ਜਸਪ੍ਰੀਤ?
ਹਾਂਜੀ, ਸਿਰੇ।
ਚੱਕੇ ਕਰਾ ਦੇਣੇ ਚਿੱਟੇ ਭਾਜੀ।
ਆ ਨਾ ਕਰਾ ਦਈਏ ਲਾਲ?
ਉਹ ਲਾਲ ਹੀ ਦੇਖੀ ਜਾਂਦਾ।
ਜਾਓ ਜਾਂ ਇੱਕ ਲਾਲ ਕਰਾ ਦੇ, ਇੱਕ ਪੀਲਾ ਕਰਾ ਦਿੰਦੇ ਆ।
ਇੱਕ ਪੀਲਾ ਕਰਾ ਦੇ।
ਜਾਂ ਚੱਕੇ ਪੀਲੇ ਕਰਾ ਲਓ।
ਚਲੋ ਜੀ, ਹੋ ਗਿਆ ਆਪਣਾ ਰੰਗ ਰੈਡੀ ਤੇ ਹੁਣ ਜਾ ਕੇ ਤੁਹਾਨੂੰ ਦੁਕਾਨ ਤੇ ਮਾਰ ਕੇ ਦਿਖਾਉਂਦੇ ਆ ਅੱਜ। ਪਹਿਲਾਂ ਤਾਂ ਪੁੱਟੀ ਵੱਜੂ।
ਹੋ ਜੇ ਕਿੱਥੇ ਰੰਗ
ਬੂਟੀ ਨਹੀਂ, ਪੁੱਟੀ।
ਪੁੱਟੀ ਪੁੱਟੀ ਗਿਆ ਵੀਰੇ ਮੈਂ।
ਤਾਂ ਕੱਲ ਨੂੰ ਕਿਤੇ ਵੱਜੂਗਾ।
ਉਹ ਆ ਦੇਖ, ਉਹ ਰੰਗ ਦੇਖ ਤੂੰ ਇਹਦਾ ਕਿੰਨਾ ਸਾਫ਼ ਆ ਰਿਹਾ ਓਏ।
ਬਾਈ, ਤੇਰਾ ਜਿਹੜਾ ਫੋਨ ਆ ਬਹੁਤ ਵਧੀਆ।
ਆਪਣੇ ਵਾਲਾ ਨਾਮ ਲਿਖਾਤਾ, ਕਹਿੰਦੇ ਰੈਡੀ ਹੋ ਗਿਆ। ਵੀਰੇ ਸਿਰੇ ਹੋ ਗਿਆ ਰੰਗ, ਸਿਰੇ ਹੋ ਗਿਆ।
ਬਹੁਤ ਵਧੀਆ ਗੱਲ ਆ।
ਓਕੇ, ਗੱਲਬਾਤ ਬਣ ਜੂਗੀ ਹੁਣ। ਲੈ ਵੀ ਨਾਮ ਲਿਖਾ ਦਿਆ।
ਹਾਂ ਜੀ ਨਾ।
ਆਈ ਆ ਉੱਪਰ ਥੋੜਾ ਜਿਹਾ ਲਾਇਆ ਵਾ ਸੀਗਾ।
ਇੱਕ ਮਿੰਟ, ਫੋਨ ਕਰਦਾ।
ਤੇ ਹੁਣ ਜਾ ਕੇ ਮਾਰ ਕੇ ਪੇਂਟ ਵਧੀਆ ਵੀ ਜੱਸਾ ਜੀ, ਵਧੀਆ ਨਿਕਲਿਓ।
ਹਾਂਜੀ ਹਾਂਜੀ, ਦੇਖੋ ਬਸ ਹੁਣ ਤਾਂ।
ਬਾ ਹੁਣ ਦੇਖੋ ਜੀ, ਦੇਖੀ ਜਾਇਓ, ਸਿਰਾ ਕਰਾ ਦੇਣਾ।
ਨਾ ਬੰਨ ਕੇ ਤਾਂ ਸਰਵਿਸ ਤੇ ਗਰੇ ਕੀ।
ਵਧੀਆ ਚੀਜ਼ ਹੋਈ।
ਇਹ ਕਹਿੰਦੇ ਪੇਟੀ ਭਰ ਕੇ ਲੈ ਕੇ ਚੱਲੇ, ਕਹਿੰਦੇ ਸਮਾਨ ਹੋ ਗਿਆ ਵੀਰੇ ਡਨ।
ਬਹੁਤ ਵਧੀਆ ਵੀਰ ਜੀ।
ਵਧੀਆ ਹੋ ਗਿਆ।
ਚੱਲ ਤੂੰ ਗੱਡੀ ਲੈ ਕੇ ਆ।
ਗੱਡੀ, ਚਲੋ ਠੀਕ ਹੈ ਜੀ, ਮਿਲਦੇ ਹਾਂ ਦੁਕਾਨ ਤੇ। ਲੈ ਵੀ ਦੁਕਾਨ ਤੇ ਆ ਗਏ, ਕਹਿੰਦੇ ਆਪ ਹੀ ਖੋਲਣ ਲੱਗੇ ਹੋਏ ਆ ਮੁੰਡੇ, ਕਹਿੰਦੇ ਪਾਨੇ ਛਾਣੇ ਲੈ ਕੇ। ਖੋਲ ਦੂੰਗੇ? ਖੋਲ ਦੂੰਗੇ?
ਸਮਾਨ ਫੜ।
ਸਮਾਨ ਤੁਹਾਨੂੰ ਡੱਬਾ ਦਿੱਤਾ, ਉਹ ਚ ਪਾਈ ਆਓ ਨਟ, ਕਿਤੇ ਜਦ ਬਾਅਦ ਚੋਂ ਕਸਣੇ ਉਦੋਂ ਵੱਜਣ ਨਟ। ਨਟ ਦੇਖ ਕੇ ਖੋਲਿਓ।
ਆ ਨਾ ਦੱਬ, ਕੰਮ ਨਾ ਖਰਾਬ ਕਰ।
ਹਾਂ।
ਦਿੱਤਾ ਕੰਮ ਚੱਲ ਰਿਹਾ। ਉਹ ਤੇਰੇ ਬੰਦੇ।
ਲੈ ਵੀ ਕਹਿੰਦੇ ਸਿਰਾ ਕਰ ਖੋਲਤਾ ਕਹਿੰਦੇ ਸਾਰਿਆਂ ਮੁੰਡਿਆਂ ਨੇ। ਆ ਵੀ ਖੋਲੋ ਛੇਤੀ ਛੇਤੀ ਹੁਣ।
ਵਾਓ।
ਅਸਲੀ ਪਤਾ ਤਾਂ ਉਦਣ ਲੱਗਣਾ ਜਿੱਦਣ ਜਿੱਦਣ ਫਿੱਟ ਕਰਨਾ ਉਦਣ ਇਹਨਾਂ ਨੇ ਐ ਕਰਨਾ ਵੀ ਹੁਣ ਕਿਆ ਕਿੱਧਰ ਕਿਆ ਲਾਈਏ।
ਕਿਆ ਕਰਨਾ ਜਸਪ੍ਰੀਤ? ਨਟ ਕਿਆ ਲਾਈਏ, ਹੁਣ ਤਾਂ ਖੋਲੀ ਜਾਂਦੇ ਆ ਨਾ।
ਓ ਯਾਰ, ਆ ਨਹੀਂ ਪਾਣਾ ਹੈਗਾ ਇਹਦਾ ਵੀਰ।
ਹਾਂ।
ਉਹ ਇੱਕ ਦੂਏ ਨੂੰ ਕਹੀ ਜਾਣਾ ਇਹਨਾਂ ਨੇ ਵੀ ਤੂੰ ਖੋਲਿਆ ਤਾਂ ਤੂੰ ਖੋਲਿਆ ਤਾਂ।
ਵੀ ਆਹ ਨਟ ਤੂੰ ਖੋਲਿਆ ਸੀਗਾ।
ਪਤਾ ਲੱਗਣਾ ਨਹੀਂ।
ਇਹਦਾ ਉਦੋਂ ਹੀ ਪਤਾ ਲੱਗਣਾ ਹੁਣ। ਇਹਦਾ 4 ਦਿਨ ਬਾਅਦ ਜਦ ਰੰਗ ਰੁੰਗ ਹੋ ਗਿਆ, ਫੇਰ ਹੀ ਪਤਾ ਲੱਗੂਗਾ ਮੇਰੇ ਵੀਰੋ।
ਦਸ ਕਰੇ ਚਾਬੀ ਲਿਆ ਦੇ ਇਹਨਾਂ ਨੂੰ।
ਤਾਂ ਖੁੱਲ ਗਿਆ ਸਮਝ ਵੀਰ।
ਬਾਅਦ ਚ ਜੋੜ ਵੀ ਦਊਂਗੇ ਵੀਰ?
ਪਹਿਲਾਂ
ਹੈਲੋ ਵਿੱਚ, ਹੈਲੋ ਵੀਰ, ਵਿੱਚ ਜੋੜ ਦੂੰਗੇ ਬਾਅਦ ਚੋਂ?
ਬਾਅਦ ਚ ਜੋੜ, ਗਾਰੰਟੀ ਫਿਰ ਸਾਡੀ।
ਜਸਪ੍ਰੀਤ ਓਏ, ਗਾਰੰਟੀ ਜੱਸਾ ਜੀ।
ਓ ਯਾਰ, ਤੂੰ ਕੰਮ ਨਾ ਸਾਡਾ ਖਰਾਬ ਕਰ।
ਚਾਬੀਆਂ ਚੱਕ ਨੂੰ
ਤੂੰ ਉਹਨੂੰ ਖੋਲ ਦੇ ਸਾਰੇ ਨੂੰ।
ਵੀਰੇ, ਤੁਸੀਂ ਉਹ ਖੋਲਣਾ ਹੈ? ਹਾਂ, ਮੈਂ ਮੂੰਹ ਕੁਝ ਨਹੀਂ ਖੋਲਣਾ।
ਆ ਬਿਨਾਂ ਚਾਬੀਆਂ ਦੇ ਅਸੀਂ ਇੱਕ ਚੀਜ਼ ਖੋਲਦੇ ਆ।
ਹਾਂ, ਚੱਕ।
ਐ ਖੁੱਲੀ ਜਾਊਗਾ।
ਲੈ ਵੀ ਕਹਿੰਦੇ ਖੋਲਤਾ ਸਕੂਟਰ ਇੱਕਦਮ।
ਤਾਂ ਸਹੀ।
ਹਾਂ।
ਜੇ ਮੈਂ ਉੱਥੇ ਤੇ ਖੋਲਦਾ, ਸਾਲੀ ਪੈਣੀ ਨਹੀਂ।
ਹਾਂ। ਹਾਂ।
ਇੱਥੋਂ ਕੱਢ ਕੇ ਇੱਥੇ ਪੈ ਜੂਗੀ।
ਹਾਂ ਜਸਪ੍ਰੀਤ।
ਦਿਮਾਗ ਲਾਇਆ।
ਪਹਿਲਾਂ ਤੇਲ ਤਾਂ ਬੰਦ ਕਰ ਦਈਏ।
ਵੀਰ ਜਸਪ੍ਰੀਤ, ਦੇਖ ਕੇ ਖਲਾਈ ਵੀਰ ਆਪਣਾ ਸਕੂਟਰ, ਠੀਕ ਹੈ ਨਾ?
ਮੈਂ ਕਿਆ
ਮੇਰਾ ਤਾਂ ਬਾਈ ਜਸਪ੍ਰੀਤ ਹੀ ਖੋਲੂਗਾ ਇੱਧਰ ਜੱਸੇ।
ਮਕੈਨਿਕ ਹੀ ਹੋ ਲਿਆ।
ਵੀਰੇ, ਟੈਨਸ਼ਨ ਨਾ ਲੈ, ਨਹੀਂ ਲੱਗਦਾ ਹਮਕੇ ਹੋਰ ਲਿਆਉਣੇ।
ਉਹੀ ਤਾਂ ਹੈ, ਬਚ ਜਾਣੇ ਨਟ, ਉਹੀ ਤਾਂ
ਐ ਖੋਲੂਗਾ, ਪੈਪ ਨਾ ਪਾੜ ਦੀ।
ਇਹ ਕੁਛ ਕਰੂਗਾ ਪੱਕਾ, ਤੈਨੂੰ ਦੱਸਤੀ ਗੱਲ ਮੈਂ।
ਕਿਆ ਕਰਾਂ ਮੈਂ?
ਨਵੇਂ ਨਟ ਖੋਲ।
ਪਹਿਲਾਂ ਕਦੇ ਖੁੱਲਿਆ ਨਹੀਂ, ਐਤਕੀ ਨੇ ਖੋਲ ਦੇਣਾ।
ਹਾਂ ਖੁੱਲ, ਪਹਿਲਾਂ ਕਦੇ ਨਹੀਂ ਖੁੱਲਿਆ ਹੈ, ਉਹ ਵੀ ਨਟ ਖੋਲਤਾ ਹੈ।
ਇਹਨੇ ਖੋਲ ਉਹ ਵੀ ਖੋਲਤਾ।
ਮਕੈਨਿਕ ਜੀ ਆਏ ਆ ਵੱਡੇ, ਵੱਡਾ ਬਾਈ ਤੁਸੀਂ ਪਹਿਲਾਂ ਕਦੇ ਕਰਿਆ ਕੰਮ ਕਰੇ ਇਹ ਜੀ?
ਪਿੰਨ ਤਾਂ ਪਾ। ਹਾਂਜੀ ਵੀਰੇ, 2014 ਦੇ ਵਿੱਚ ਮੈਂ ਚੇਤਕ ਸਕੂਟਰ ਤਿਆਰ ਕਰਾਇਆ ਸੀਗਾ ਜੀ।
ਸਾਹਮਣੇ
ਓਕੇ, ਕਿਹੜੇ ਕਲਰ ਦਾ ਕਰਾਇਆ ਸੀ?
ਇਹੋ ਜਿਹਾ ਹੀ ਕਰਾਇਆ ਸੀ।
ਓਕੇ,
ਨਹੀਂ ਨਹੀਂ,
ਪੀਲੀਆਂ ਬੂਟੀਆਂ ਵਾਲਾ।
ਪੀਲੀਆਂ ਬੂਟੀਆਂ। ਚਲੋ ਠੀਕ ਆ, ਹੁਣ ਖੋਲੀਏ। ਇੱਕ ਸਕੂਟਰ ਤਾਂ ਖੁੱਲ ਗਿਆ, ਬਾਕੀ ਦੂਆ ਖੋਲ ਕੇ ਇਹਨਾਂ ਨੂੰ ਛੱਡ ਕੇ ਜਾਣਾ ਪੈਣਾ। ਅੱਜ ਪੁੱਟੀ ਪਾਟੀ ਮਾਰੂਗਾ ਵੀਰੇ ਪਹਿਲਾਂ, ਉਸ ਤੋਂ ਬਾਅਦ ਇਹਦਾ ਇੱਕ ਟਾਪਾ ਜਿਹਾ ਪਤਾ ਨਹੀਂ ਕਿਹਨੇ ਤੋੜਤਾ ਯਾਰ ਇਹ ਘਰੇ ਖੜੇ ਖੜੇ ਦਾ।
ਪਿੰਨ ਖਿੱਚ ਕੇ ਇਹਦੇ 'ਚ ਪਾ ਦੀ ਪਿੰਨ।
ਬਾਕੀ ਨਵਾਂ ਬਣਾ ਦੇਣਾ ਆਪਾਂ। ਬਾਕੀ ਠੰਡੇ ਦੀ ਵੀ ਸੇਵਾ ਹੋ ਰਹੀ ਹੈ ਜਸਪ੍ਰੀਤ ਵੱਲੋਂ। ਠੀਕ ਹੈ ਵੀਰੇ, ਮਿੱਠਾ ਮੁੱਠਾ ਠੀਕ ਹੈ ਕੋਕ 'ਚ
ਬਹੁਤ ਵਧੀਆ ਵੀਰੇ।
ਲੂਣ ਮਿਰਚ ਬੱਚੇ ਮਿੱਠਾ ਦਾ ਪੀ ਕੇ ਆਉਂਦਾ।
ਲੂਣ ਮਿਰਚ ਤੇ ਠੀਕ ਹੈ। ਹੁਣ ਖੋਲ ਲਈਏ ਸਕੂਟਰ।
ਇਹ ਪਤਾ ਕਿਆ ਚੱਕਰ ਆ,
ਲੋ ਵੀ ਕਹਿੰਦੇ ਚੱਚੇ ਤੌਰ ਤੇ ਮੁੰਡੇ ਆਪ ਲੱਗੇ ਹੋਏ ਆ, ਕਹਿੰਦੇ ਰੇਕ ਮਾਰ ਮਨ। ਹੈਲੋ ਵੀਰ, ਚੱਲ ਛੇੜਨਾ।
ਖੇਡਣਾ ਹਲੇ।
ਤੇ ਇੱਧਰ ਬਾਈ ਜੀ, ਇੱਧਰ ਜਸਪ੍ਰੀਤ ਸਿੰਘ ਆਪ ਲੱਗਿਆ ਹੋਇਆ, ਕਹਿੰਦੇ ਰੇਕ ਮਾਰ ਮਾਰਨ। ਇਹ ਥੋੜਾ ਔਖਾ ਕੰਮ ਹੈ ਤਾਂ। ਫੋਰਮੈਨ ਸਾਹਿਬ, ਆ ਦੂਆ ਸਕੂਟਰ ਵੀ ਖੋਲਤਾ ਫੋਰਮੈਨ ਸਾਹਿਬ ਨੇ।
ਹੋਰ ਉੱਧਰ ਲਾ ਲੋ ਸਾਲੇ ਦੀ ਡਿੱਗੀ ਖੁੱਲ ਰਹੀ ਹੈ, ਡਿੱਗੀ ਬੇਟਾ।
ਲੋ ਜੀ ਫੋਰਮੈਨ ਸਾਹਿਬ ਇੱਧਰ ਡਿੱਗੀ ਖੋਲਣ ਲੱਗੇ ਮੈਂ, ਨਟ ਨੂਟ ਆਹ ਪਾਉਣ ਲੱਗੇ ਮੈਂ ਡੱਬੇ ਜਿਹੇ ਚ। ਵੀਰੇ ਕਸਨੇ ਤੁਸੀਂ ਹੋ ਐ
ਕਿਤੇ ਉਹੀ ਕੰਮ ਨਾ ਹੋਵੇ, ਭੈਣ ਚੋ ਅੱਧਾ ਕਿਲੋ ਨਟ ਵੱਜਣ।
ਭੱਜ ਜਾਣ।
ਭਾਈ ਨਾ ਸਕੂਟਰ ਦਾ ਜੋਕ ਲਿਆਓ ਪਹਿਲਾਂ ਕੰਡੇ ਉੱਪਰ ਜਾ ਕੇ।
ਲੈ ਵੀ ਸਿਰਾ ਕਰਾ ਦੇ ਆ। ਮੈਂ ਆਹ ਹਾਰਨ ਲੱਗਿਆ ਵਾ ਫੋਰਮੈਨ ਸਾਹਿਬ, ਇਹ ਕੀ ਹੁੰਦਾ ਜੀ?
ਹੌਰਨ ਤਾਂ ਸਰ ਇਹ ਇੰਡੀਕੇਟਰ ਸਰ।
ਨਹੀਂ ਅੱਛਾ ਇੰਡੀਕੇਟਰ ਨੇ, ਓਕੇ ਓਕੇ, ਆਹ ਹਾਰਨ ਹੈ, ਠੀਕ ਹੈ ਠੀਕ ਹੈ।
ਇਹ ਹੌਰਨ ਦੇਖੋ ਅੱਗੇ ਲੱਗਿਆ, ਦੇਖੋ ਬੇਟਾ। ਹਾਂ, ਸਾਲੇ ਨੂੰ ਹੌਰਨ ਦਾ ਵੀ ਨਹੀਂ ਪਤਾ। ਉਹਦਾ ਕੰਮ ਆ, ਇਹ ਮੁੰਡਾ ਕੈਨੇਡਾ ਚੱਲਿਆ,
ਤੁਸੀਂ ਦੋ ਨਾਲੇ ਕਹਿੰਦੇ ਤੁਸੀਂ 2014 ਚ ਪੂਰਾ ਖੋਲਿਆ ਸੀਗਾ ਪੂਰਾ।
ਉਹ ਉਦੋਂ ਚੇਤਕ ਤਿਆਰ ਕਰਾਇਆ ਤਾਂ 2014 ਮੈਂ ਕੋਲ ਖੜ ਕੇ ਕਰਾਇਆ ਤਾਂ।
ਅੱਛਾ ਫਿਰ ਮੈਨੂੰ ਪਤਾ ਨਹੀਂ ਨਾ, ਮੈਂ ਤਾਂ ਅਣਜਾਣ ਬੰਦਾ ਹੁਣ।
ਤੁਸੀਂ ਤਾਂ ਜੇ ਦੇਖੋ ਤੁਹਾਨੂੰ ਕੁਝ ਨਹੀਂ ਪਤਾ।
ਹਾਂ ਹਾਂ
ਇਹ ਮੇਰੇ ਹੱਥ ਆ ਦੇਖੋ, ਜਦੋਂ ਜਿਹੜਾ ਜ਼ਿਮੀਦਾਰ ਬੰਦਾ ਹੁੰਦਾ ਉਹਨੂੰ ਸਾਰਾ ਕੰਮ ਪਤਾ ਹੁੰਦਾ।
ਫੇਰ ਠੀਕ ਹੈ।
ਆਹ ਦੇਖੋ ਜਸਪ੍ਰੀਤ ਦੇਖੋ, 10 ਕਿੱਲਿਆਂ ਦੀ ਖੇਤੀ ਕਰ ਰਿਹਾ, ਉਰੇ ਖੜ ਕੇ ਕੰਮ ਕਰ ਰਿਹਾ।
ਹਾਂ ਇਹਦਾ ਫੋਰਮੈਨ ਸਾਹਿਬ ਤਕੜੇ ਆ ਨਾ ਫਿਰ। ਇਹ ਹੁਣ ਇਹ ਮੁੰਡਾ ਕੈਨੇਡਾ ਜਾ ਕੇ ਪਾਸ ਹੈ।
ਇਹ ਕੈਨੇਡਾ ਵੀਜ਼ਾ ਆ ਗਿਆ, ਕੰਮ ਸਿੱਖ ਰਿਹਾ।
ਹਾਂ ਓਕੇ, ਇਹ ਰੰਗ ਕਾਹਦੇ ਇਹਦਾ ਕਾਲਾ?
ਉਹੀ ਸਿੱਟੀ ਜਾਂਦੀ।
ਲੋ ਵੀ ਖੋਲ ਖੋਲ ਕੇ ਸਾਰੇ ਖੜਾ ਤੇ ਇੱਥੇ, ਤੇ ਇਹਦਾ ਕੰਮ ਤਾਂ ਥੋੜਾ ਜਿਹਾ ਹੋ ਗਿਆ, ਰੇਗ ਰੂਗ ਮਾਰ ਫੇਰਤਾ ਤੇ ਆਪਣੇ ਵਾਲਾ ਕੱਲਾ ਇਹਦੇ ਢਾਂਚੇ ਹੀ ਖੋਲ੍ਹੇ ਅੱਜ। ਤੇ ਬਾਕੀ ਕਰਦੇ ਆ ਕੱਲ੍ਹ ਨੂੰ ਜਿਹੜਾ ਕੰਮ ਰਹਿ ਗਿਆ ਉਹ ਖੋਲ ਕੇ ਬਾਕੀ ਰੇਗ ਰੂਗ ਮਾਰ ਜਿਹੜਾ ਮਾਰਾਂਗੇ ਆਪਣੇ ਵਾਲੇ ਤੇ ਕੱਲ੍ਹ ਨੂੰ। ਤੇ ਅੱਜ ਦੇ ਵਲੌਗ 'ਚ ਹੀ ਇੰਨਾ, ਤੇ ਮਿਲਦੇ ਆ ਕੱਲ੍ਹ ਵਾਲੇ ਵਲੌਗ 'ਚ। ਖੋਲਾਂਗੇ ਪੂਰਾ ਸਾਰਾ ਸਕੂਟਰ, ਫਿਰ ਪੁੱਟੀ ਪੱਟੀ ਮਾਰ ਕੇ ਫਿਰ ਪਹਿਲਾਂ ਜਿਹੜਾ ਬੇਸ ਕਲਰ ਹੈ ਉਹ ਵੱਜੂਗਾ ਇਹਦੇ ਪਰ, ਤੇ ਫਿਰ ਹੋਊਗਾ ਰੰਗ। ਤੇ ਠੀਕ ਆ, ਅੱਜ ਦੇ ਵਲੌਗ 'ਚ ਇੰਨਾ ਹੀ, ਤੇ ਮਿਲਦੇ ਆ ਕੱਲ੍ਹ ਨੂੰ ਫਿਰ।